ਤੁਹਾਨੂੰ ਕੁੱਟਣਾ ਅੱਜ। ਉਹ ਜਾਂਦੇ ਚੋਰ, ਉਹਨਾਂ ਚੋਰਾਂ ਤੋਂ ਆਹ ਰਾਈਫਲ ਤੇ ਪਸਤੌਲ ਮੈਂ ਖੋਹ ਕੇ ਲਿਆਇਆ, ਜਥੇਬੰਦੀ ਨੇ ਖੋਹਿਆ। ਇੱਕ ਆਹ ਪਸਤੌਲ ਤੇ ਰਫਲ। ਪਸਤੌਲ ਕਿਹਦੇ ਕੋਲ ਆ?
ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਸੋ ਰਾਈਫਲ ਤੇ ਪਸਤੌਲ ਖੋਹ ਕੇ ਲਿਆਂਦਾ ਸਾਲੇ ਚੋਰ ਤੋਂ। ਆ ਡੱਕਿਆ। ਹਾਂ, ਜਾਈ ਗਲੀ ਤੋਂ ਤੇ
ਗੋਲੀਆਂ ਚਲਾਈਆਂ ਪਹਿਲਾਂ ਸਾਡੇ ਤੇ।
ਸੋ ਆਹ ਦੇਖ ਸਕਦੇ ਹੋ ਤੁਸੀਂ।
ਸਭ ਤੋਂ ਪਹਿਲਾਂ ਇੱਥੇ ਵਿਰੋਧੀ ਪਾਰਟੀ ਆਈ ਆ। ਹਾਂ। ਕਈਆਂ ਪਿੰਡਾਂ 'ਚ ਇਹਨੇ ਨਜਾਇਜ਼ ਕਬਜ਼ਾ ਕੀਤੇ ਆ। ਹਾਂ। ਹਿੰਮਤਪੁਰੇ 'ਚ, ਹੋਰ ਕਈ ਪਿੰਡਾਂ 'ਚ ਆ। ਹਾਂ। ਅੱਜ ਇੱਥੇ ਦੇ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਜਿਹਨੇ ਇਹਨੇ ਜ਼ਮੀਨ ਤੇ ਕਬਜ਼ਾ ਕੀਤਾ। ਹਾਂ। ਕਿੱਥੇ ਦੇ ਜੀ ਸਰਕਾਰ ਪ੍ਰਸ਼ਾਸਨ ਨੂੰ ਕਹਿ ਕਹਿ ਮਰ ਗਏ।
ਖੋਹ ਲਿਆ ਸਾਰਾ ਕੁਛ।
ਸੁਣੀ ਕਿਸੇ ਨੇ।
ਖੋਹ ਲਿਆ ਫਿਰ ਰਫਲਾਂ ਰੁਫਲਾਂ?
ਖੋਹ ਲਿਆ ਜੀ, ਅੱਜ ਖੋਹ ਲਿਆ, ਅੱਜ ਚੱਕ ਤੇ ਫੱਟੇ। ਉਹ ਜਾਂਦਾ ਭੱਜਿਆ।
ਭੱਜ ਗਿਆ ਚੋਰ ਸਾਲਾ, ਗੱਡੀਆਂ ਪਈਆਂ ਉਹਦੀਆਂ ਇੱਥੇ। ਲਿਆ ਉਰੇ ਫੜਾ, ਰਫਲ ਫੜਾ।
ਗੋਲੀਆਂ ਐਵੇਂ ਨਾ ਚਲਾਓ, ਕੰਮ ਦੇਣਗੀਆਂ।
ਛੱਡ ਦੇ।
ਬਾਈ, ਪ੍ਰਧਾਨ ਨੂੰ ਫੜਾ ਲੈਣ।
ਉਹ ਮੈਂ ਕੋਈ ਨਹੀਂ, ਮੇਰੇ ਪ੍ਰਧਾਨ ਨਹੀਂ। ਸੋ ਆ ਰਹੇ ਉਰੇ ਫੜਾ।
ਰਫਲਾਂ ਸੁੱਟ ਕੇ ਭੱਜ ਗਏ ਆ।
ਉਹ ਚੱਕੀ।
ਜਿਹੜੇ ਇਹ ਵੱਡੇ ਬੈਲੀ ਸੀ, ਰਫਲਾਂ ਸੁੱਟ ਕੇ ਭੱਜ ਗਏ।
ਹਾਂ।
ਕਿਰਤੀ ਕਿਸਾਨ ਯੂਨੀਅਨ ਨੇ ਦੁਬਾਰੇ ਕਬਜ਼ਾ ਕਰਿਆ ਗਾ।
ਆਹ ਦੇਖੋ, ਆਹ ਰਫਲ ਖੋਹੀ ਆ, ਇੱਕ ਰਿਵਾਲਵਰ ਖੋਹਿਆ। ਸਭ ਤੋਂ ਪਹਿਲਾਂ ਜਾ ਕੇ ਖੋਹ ਕੇ ਸਾਲਿਆਂ ਨੂੰ ਇੱਥੋਂ ਭਜਾਇਆ।
ਸਾਡੇ ਤੇ ਫਾਇਰਿੰਗ ਕੀਤੀ ਆ ਉਹਨੇ।
ਅਸਲੇ ਖੋਹ ਕੇ ਲਿਆਇਆ ਇਹ ਬਾਈ ਪਹਿਲਾਂ।
ਬਾਈ, ਤੁਹਾਡਾ ਭਰਾਵਾਂ ਦਾ ਪਿਆਰ ਆ, ਮਰ ਜਾਂਗੇ, ਜਥੇਬੰਦੀ ਦਾ ਹੁਕਮ ਲੱਗਿਆ ਯਾਰ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖਗਰਾਣਾ। ਕਿਰਤੀ ਕਿਸਾਨ ਯੂਨੀਅਨ ਵੱਲੋਂ ਆਹ ਸਾਲੇ ਚੋਰਾਂ ਤੋਂ ਕਬਜ਼ਾ ਲਿਆ ਜਾ ਰਿਹਾ। ਆਹ ਸਾਹਮਣੇ ਚੋਰ ਖੜ੍ਹੇ, ਚੋਰ। ਇਹ ਲੁਟੇਰੇ ਕਹਿੰਦੇ ਆ ਕਿ ਅਸੀਂ ਧੱਕੇ ਨਾਲ ਪੈਲੀ ਵਾਹਾਂਗੇ। ਆਹ ਕਿਰਤੀ ਕਿਸਾਨ ਯੂਨੀਅਨ ਨਾਲ ਵਾਹੁਣ ਆਈ ਆ ਤੇ ਰੋਕੋ ਪੁੱਤ ਜੇ ਹੈ ਹਿੰਮਤ। ਸਾਲਿਓ ਜਨਾਨੀਆਂ ਵਾਲੇ ਕੰਮ ਕਰਦੇ ਆ। ਤੁਹਾਨੂੰ ਦੱਸਾਂਗੇ ਕਿਸੇ ਗਰੀਬ ਦੀ ਪੈਲੀ ਦੇ ਉੱਤੇ ਕਿਵੇਂ ਕਬਜ਼ਾ ਲਈਦਾ। ਆ ਲੱਗੇ ਆ ਵਾਹੁਣ, ਆਓ ਹਟਾਓ। ਓ ਇੱਧਰ ਆਓ, ਇਹਨਾਂ ਨੂੰ ਭਜਾਈਏ। ਓਏ, ਇਹਨਾਂ ਨੂੰ ਭਜਾਈਏ। ਤੂੰ ਮੂਹਰੇ ਲੱਗ, ਇੱਧਰ ਦੀ, ਇੱਧਰ ਦੀ ਲੱਗ, ਤੂੰ ਮੂਹਰੇ ਨਾਲ ਚੱਲਦੇ, ਉੱਧਰ ਚੱਲਦੇ ਆ। ਓਏ ਉੱਧਰ ਆ, ਹੈਲੋ। ਸੋ ਆਹ ਦੇਖ ਲਓ, ਕਿਰਤੀ ਕਿਸਾਨ ਯੂਨੀਅਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਇਹਨਾਂ ਕੁੱਤਿਆਂ ਤੋਂ। ਮੋਟਰ ਬੰਦ ਕਰ ਜਾ ਕੇ ਤੂੰ।
ਚੱਲ ਕਰ।
ਮੋਟਰ ਬੰਦ ਕਰ।
ਡਾਂਗ ਵਾਲੇ ਆ ਜਾਂਦੇ।
ਸੋ ਆਹ ਦੇਖ ਸਕਦੇ ਆ, ਕਬਜ਼ਾ ਲਿਆ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ। ਆਹ ਸਾਲੇ ਚੋਰ, ਓਏ ਫੋਨ ਲਾਈ ਖੜ੍ਹਾ ਚੋਰ ਸਾਲਾ। ਓ ਚੋਰਾ, ਇੱਧਰ ਆ ਸਾਲਿਆ ਚੋਰਾ। ਓ ਚੋਰ ਖੜ੍ਹਾ ਸਾਲਾ ਚੋਰ, ਗਰੀਬਾਂ ਦੀਆਂ ਪੈਲੀਆਂ ਨੱਪਣ ਵਾਲਾ। ਇਹ ਸਾਲਾ ਚੋਰ ਗਰੀਬਾਂ ਦੀਆਂ ਪੈਲੀਆਂ ਨੱਪਦਾ। ਆਓ ਮੋਟਰ ਬੰਦ ਕਰਦੇ ਆ, ਆਓ, ਆਓ ਮੋਟਰ ਬੰਦ ਕਰਕੇ, ਆਓ ਮੋਟਰ ਬੰਦ ਕਰਕੇ।
ਠੋਕ ਠੋਕ, ਤੂੰ ਮਾਰ ਮਾਰ। ਆ ਵੇਖੋ ਫਾਇਰ ਕਰਦੇ ਆ, ਫਾਇਰ ਕਰਦੇ ਵੇਖੋ। ਆਜੋ ਆਜੋ ਆਜੋ, ਫਾਇਰ ਠੋਕੋ ਤੁਸੀਂ, ਠੋਕ।
ਮਾਰ ਮਾਰ ਗੋਲੀ ਤੂੰ, ਗੋਲੀ ਮਾਰ ਗੋਲੀ।
ਆ ਵੇਖੋ, ਉਹ ਸਾਹਮਣੇ ਅਸਲਾ ਤਾਣਿਆ।
ਗੋਲੀ ਚਲਾਉਣੇ ਆ, ਗੋਲੀ ਚਲਾਉਣੇ ਆ ਤੁਸੀਂ।
ਸੋ ਆ ਵੇਖ ਲਓ ਬਦਮਾਸ਼ੀ ਸਾਲੇ ਚੋਰਾਂ ਦੀ, ਨਜਾਇਜ਼ ਅਸਲਾ।
ਰਫਲਾ ਹੈਗੀਆਂ ਸਾਡੇ ਕੋਲ ਵੀ, ਮਾਰ ਕੀ ਦਾ ਮਾਰ, ਸਾਡੇ ਕੋਲ ਵੀ ਹੈਗੀਆਂ ਰਫਲਾਂ।
ਅਸੀਂ ਮੋਟਰ ਬੰਦ ਕਰਨੀ ਹੈ, ਮੋਟਰ ਬੰਦ, ਮੋਟਰ ਬੰਦ ਕਰ ਲਓ ਫਿਰ, ਮੋਟਰ ਬੰਦ ਕਰੋ, ਮੋਟਰ ਬੰਦ ਕਰੋ,
ਮੋਟਰ ਬੰਦ ਕਰੋ,
ਬੰਦ ਕਰ ਆ ਬੰਦਾ
ਮੋਟਰ ਬੰਦ ਕਰ ਦਿਓ, ਮੋਟਰ ਬੰਦ।
ਘੇਰ ਲੋ ਯਾਰ, ਆਜੋ।
ਓ ਮੇਰੀ ਗੱਲ ਸੁਣ, ਅਸੀਂ ਕੁਛ ਨਹੀਂ ਆਂਦੇ, ਅਸੀਂ ਮੋਟਰ ਬੰਦ ਕਰਨੀ ਆ, ਮੋਟਰ ਬੰਦ ਕਰਨੀ ਆ, ਮੋਟਰ ਬੰਦ, ਮੋਟਰ ਬੰਦ ਕਰਨੀ ਆ। ਸਾਨੂੰ ਮੋਟਰ ਬੰਦ ਕਰ ਲੈਣ ਦਿਓ। ਕੋਈ ਫਿਰ ਇਹ ਕੀ ਗੱਲ ਐ? ਅਸਲੇ ਕਦੋਂ ਵਿਖਾਉਣੇ ਆ? ਤੇ ਤੁਹਾਨੂੰ ਕਹਿੰਦੇ ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਕਰ ਦਿਓ ਬਸ। ਮੋਟਰ ਦੀ ਲੜਾਈ ਆ ਇਹ, ਅਸਲੇ ਨਾਲ ਨਹੀਂ ਡਰਦਾ ਅਸੀਂ। ਕਿੰਨੇ ਕੁ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ? ਵਾਰ ਵਾਰ ਖਾ ਕੇ ਆ ਲਈ ਫਿਰਦੇ ਆ। ਨਹੀਂ ਨਹੀਂ, ਆ ਅਸਲਾ ਵਿਖਾਉਣਾ, ਤੂੰ ਬਦਮਾਸ਼ੀ ਕਰਦਾ, ਗੋਲੀਆਂ ਚਲਾ ਕੇ ਤੂੰ ਮਾਰ ਦੇਗਾ।
ਰਫਲਾਂ ਸਾਡੇ ਕੋਲੇ ਵੀ ਆਈਆਂ।
ਸਾਡੇ ਕੋਲ ਅਸਲੇ ਨਹੀਂ, ਅਸੀਂ ਅਸਲੇ ਨਹੀਂ ਲਿਆ। ਨਹੀਂ ਤਾਂ ਫਿਰ ਤੁਸੀਂ ਫੇਰ ਚਲਾਉਣੇ ਆ, ਤੁਸੀਂ ਫੇਰ ਚਲਾਉਣੇ ਆ। ਆ ਸਾਹਮਣੇ ਅਸਲੇ ਆ, ਦੇਖੋ, ਆ ਦੇਖੋ ਰਫਲਾਂ, ਉਹ ਵੇਖੋ ਟੱਪਦੇ ਇੱਕ ਬੰਦਾ ਵੱਡਾ ਬਦਮਾਸ਼। ਪੰਜਾਬੀਓ, ਮੈਂ ਕੁਲਦੀਪ ਖਖਰਾਣਾ। ਉਹ ਦੇਖ ਲਓ, ਇੱਕ ਭੂ ਮਾਫੀਆ ਬਿਨਾਂ ਨਜਾਇਜ਼ ਕਬਜ਼ਾ ਲਿਆ ਹੋਇਆ, ਅੱਗੋਂ ਰਿਵਾਲਵਰ ਦਿਖਾਉਂਦੇ ਆ ਤੇ ਇੱਧਰ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਆ ਜਿਹੜਾ ਕਬਜ਼ਾ ਜਿਹੜਾ ਲੈ ਕੇ ਦਿੱਤਾ ਜਾਊਗਾ। ਮੈਂ ਕੁਲਦੀਪ ਖਖਰਾਣਾ, ਤੁਹਾਨੂੰ ਪਤਾ ਕਿ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਕਬਜ਼ਾ ਲਿਆ ਸੀਗਾ ਇੱਕ ਗੁੰਡੇ ਬੰਦੇ ਤੋਂ, ਭੂ ਮਾਫੀਆ ਤੋਂ, ਤੇ ਜਿਹਦੇ ਕੋਲੋਂ ਆ ਰਫਲਾਂ ਵਗੈਰਾ ਜਿਹੜੀਆਂ ਖੋਹ ਲਈਆਂ, ਰਫਲਾਂ, ਇੱਕ ਰਫਲ ਤੇ ਇੱਕ ਰਿਵਾਲਵਰ ਉਹਦੇ ਤੋਂ ਖੋਹ ਲਿਆ। ਤੇ ਹੁਣ ਪੁਲਿਸ ਆਈ ਆ, ਪੁਲਿਸ ਆਪਦੀ ਤਫਤੀਸ਼ ਕਰੀ ਜਾਂਦੀ ਆ। ਆਹ ਪੈਲੀ ਸੀਗੀ ਤੇ ਆਹ ਪੈਲੀ ਸੀ ਸਾਰੀ। ਇਹ ਪੈਲੀ ਧੱਕੇ ਨਾਲ ਗਰੀਬ ਕਿਸਾਨ ਤੋਂ ਦੱਬੀ ਹੋਈ ਸੀ, ਵਾਹੁਣ ਨਹੀਂ ਦਿੰਦਾ ਸੀ। ਤੇ ਅੱਜ ਆਉਣ ਸਾਰ ਅਸੀਂ ਆ ਕੇ ਸੜਕ ਤੇ ਰੁਕੇ ਆ ਤੇ ਫਾਇਰ ਕਰਨੇ ਆ ਜਿਹੜੇ ਸ਼ੁਰੂ ਕਰ ਦਿੱਤੇ ਉਸ ਗੁੰਡੇ ਵੱਲੋਂ। ਉਸਨੇ ਸਮਝਿਆ ਕਿ ਫਾਇਰ ਕਰਕੇ ਡਰਾ ਕੇ ਇਹਨਾਂ ਨੂੰ ਇੱਥੋਂ ਭਜਾ ਦਿਆਂਗੇ, ਪਰ ਇਹ ਕਿਰਤੀ ਕਿਸਾਨ ਯੂਨੀਅਨ ਦੇ ਜੁਝਾਰੂ ਵਰਕਰ ਆ, ਇਹ ਪੰਜਾਬ ਦੀ ਲੜਾਈ ਲੜਨ ਵਾਲੇ ਲੋਕ ਆ, ਇਹ ਇਹਨਾਂ ਰਫਲੀਆਂ ਰੁਫਲੀਆਂ ਤੋਂ ਡਰਨ ਵਾਲੇ ਨਹੀਂ। ਸੋ ਇਸ ਕਰਕੇ ਰਫਲਾਂ ਖੋਹ ਕੇ ਇੱਥੋਂ ਭਜਾਏ ਆ। ਹੁਣ ਜੋ ਵੀ ਸਾਡੇ ਸੂਬਾ ਪ੍ਰਧਾਨ ਜੀ ਜਿੱਥੇ ਜਮ੍ਹਾਂ ਕਰਾਉਣ ਨੂੰ ਕਹਿਣਗੇ, ਉੱਥੇ ਜਮ੍ਹਾਂ ਕਰਾਵਾਂਗੇ। ਜਿਹੜੇ ਉਹਨਾਂ ਨੇ ਖੋਲ ਸਾਡੇ ਤੇ ਚਲਾਏ ਆ, ਉਹ ਵੀ ਖੋਲ ਸਾਡੇ ਕੋਲ ਰੱਖੇ ਹੋਏ ਆ। ਸਾਰੇ ਪ੍ਰੂਫ ਆ ਜਿਹੜੇ ਅਸੀਂ ਆਪਦੇ ਕੋਲ ਸਾਂਭੇ ਹੋਏ ਆ। ਇੱਕ ਪਸਤੌਲ ਪੱਕੀ ਦਾ 6 ਗੋਲੀ ਦਾ ਤੇ ਇੱਕ ਮੈਗਜ਼ੀਨ ਵਾਲੀ 6 ਗੋਲੀ ਦੀ ਰਫਲ ਆ ਜਿਹੜੀ ਪੱਕੀ, ਅਸੀਂ ਉਹਨਾਂ ਕੋਲੋਂ ਦੋ ਖੋਹੇ ਆ, ਉਹ ਦੋਨੇ ਆ ਜਿਹੜੇ ਅਸੀਂ ਜਮ੍ਹਾਂ ਕਰਾਵਾਂਗੇ। ਕੱਟੇ ਕੁੱਟੇ ਬਹੁਤ ਸੀਗੇ, ਪਰ ਉਹ ਲੈ ਕੇ ਭੱਜ ਗਏ ਜਦੋਂ ਪਤਾ ਲੱਗ ਗਿਆ ਵੀ ਯੋਧੇ ਲੋਕ ਆ ਗਏ ਆ। ਇਹ ਗਰੀਬਾਂ ਦਾ ਹੱਕ ਆ ਜਿਹੜਾ ਦੱਬਣ ਨਹੀਂ ਦਿੰਦੇਗੇ। ਸੋ ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਛੱਡਤਾ ਸੀ ਵੱਡੇ ਬਦਮਾਸ਼ਾਂ ਨੇ, ਪਰ ਪਾਣੀ ਦੇ ਵਿੱਚ ਹੀ ਆ ਜਿਹੜਾ ਦੇਖ ਸਕਦੇ ਹੋ ਤੁਸੀਂ ਛਿੱਟਾ ਦਿੱਤਾ ਜਾ ਰਿਹਾ ਤੇ ਫੋਰਸ ਆ ਜਿਹੜੀ ਕਿਰਤੀ ਕਿਸਾਨ ਯੂਨੀਅਨ ਦੀ ਵੱਡੀ ਪੱਧਰ ਤੇ ਖੜ੍ਹੀ ਹੋਈ ਆ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜਿਵੇਂ ਹੋਰਾਂ ਪਿੰਡਾਂ ਦੇ ਵਿੱਚ ਅਸੀਂ ਕਬਜ਼ਾ ਕਰਦੇ ਹਾਂ, ਉਸੇ ਤਰ੍ਹਾਂ ਹੀ ਇਸ ਕਿਸਾਨ ਦਾ ਵੀ ਕਬਜ਼ਾ ਕਰ ਲਾਂਗੇ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਕਿਰਤੀ ਕਿਸਾਨ ਯੂਨੀਅਨ ਦੇ ਜੁਝਾਰੂ ਲੋਕ ਆ, ਲੜਨ ਵਾਲੇ ਲੋਕਾਂ ਦੇ ਨਾਲ ਵਾਹ ਪਿਆ। ਸੋ ਉਹ ਲੜਨ ਵਾਲੇ ਲੋਕਾਂ ਨੇ ਹਥਿਆਰ ਆ ਜਿਹੜੇ ਖੋਹ ਕੇ ਭਜਾਇਆ ਇੱਥੋਂ ਵੱਡੇ ਬਦਮਾਸ਼ ਨੂੰ। ਆਹ ਵੇਖ ਲਓ, ਇੱਕ ਰਿਵਾਲਵਰ ਤੇ ਇੱਕ ਰਫਲ ਆ ਜਿਹੜੀ ਖੋਹ ਲਈ ਆ। ਆਹ ਗੱਡੀਆਂ ਵੀ ਇੱਥੇ ਆ ਜਿਹੜੀਆਂ ਛੱਡ ਗਏ, ਆਪਦੀਆਂ ਗੱਡੀਆਂ ਛੱਡ ਕੇ ਵਾਹਣਾਂ ਵਿੱਚ ਦੀ ਭਜਾਏ ਆ। ਸੋ ਪੰਜਾਬ ਪੁਲਿਸ ਆ ਜਿਹੜੀ ਇੱਥੇ ਪਹੁੰਚ ਚੁੱਕੀ ਆ। ਸੋ ਅੱਗੇ ਤਫਤੀਸ਼ ਆ ਜਿਹੜੀ ਪੁਲਿਸ ਨੇ ਕਰਨੀ ਕਰੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਸਾਡੇ ਪਿੱਛੇ ਜਥੇਬੰਦੀ ਦਾ ਹੱਥ ਆ, ਜਥੇਬੰਦੀ ਦੇ ਥਾਪੜੇ ਤੇ ਗਰੀਬ ਨੂੰ ਉਹਦਾ ਹੱਕ ਲੈ ਕੇ ਦਿੱਤਾ। ਇਸ ਕਰਕੇ ਇਹੋ ਜਿਹੇ ਲੁਟੇਰੇ ਆ ਜਿਹੜੇ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਆ, ਇਹਨਾਂ ਲੁਟੇਰਿਆਂ ਨੂੰ ਨੱਥ ਜਿਹੜੀ ਇਸੇ ਤਰ੍ਹਾਂ ਹੀ ਪਾਈ ਜਾਂਦੀ ਆ। ਸੋ ਇਹ ਦੇਖ ਸਕਦੇ ਹੋ, ਇੱਕ ਪਾਸੇ 911 ਲੱਗਿਆ ਹੋਇਆ ਵਾਹੁਣ ਤੇ ਇੱਧਰ ਇੱਕ 911 ਫਿਰਦਾ, ਇੱਕ ਕੈਂਟਰ ਫਿਰਦਾ, ਤਿੰਨ ਟਰੈਕਟਰ ਤੇ ਚੌਥੇ ਮਗਰ ਵੱਟਾਂ ਪਾਉਣ ਵਾਸਤੇ ਜੰਦਰਾ ਪਾਇਆ ਖੜ੍ਹਾ। ਤੇ ਦੇਖ ਸਕਦੇ ਹੋ ਤੁਸੀਂ, ਜਥੇਬੰਦੀ ਦੇ ਜੁਝਾਰੂ ਲੋਕ ਆ ਜਿਹੜੇ, ਉਹ ਵੀ ਸਾਰੇ ਇੱਥੇ ਖੜ੍ਹੇ ਹੋਏ ਆ। ਕਬਜ਼ਾ ਜਿਹੜਾ ਲਿਆ ਜਾ ਚੁੱਕਿਆ। ਸੋ ਵੱਡਾ ਬਦਮਾਸ਼ ਦੁਬਾਰਾ ਇਹ ਪੈਲੀ ਵੱਲ ਨੱਕ ਕਰਕੇ ਵਿਖਾਵੇ, ਐਰਕੀ ਤਾਂ ਛਿੱਤਰ ਮਾਰ ਕੇ ਭਜਾਇਆ, ਗਾਂਹ ਨੂੰ ਬੰਨ੍ਹ ਕੇ ਟਰੈਕਟਰ ਮਗਰ ਘੜੀਸ ਕੇ ਭਜਾਵਾਂਗੇ। ਸੋ ਇਸ ਕਰਕੇ ਇਹ ਪੈਲੀ ਆ ਜਿਹੜੀ ਜਗਸੀਰ ਸਿੰਘ ਦੀ ਹੈਗੀ, ਜਥੇਬੰਦੀ ਦਾ ਸੇਵਕ ਆ, ਤੇ ਇਸ ਕਰਕੇ ਪੈਲੀ ਤੇ ਕਿਸੇ ਚੋਰ ਲੁਟੇਰੇ ਦਾ ਨਾ ਅਸੀਂ ਅੱਜ ਕਬਜ਼ਾ ਹੋਣ ਦੇਵਾਂਗੇ, ਨਾ ਕੱਲ੍ਹ ਹੋਣ ਦੇਵਾਂਗੇ। ਪੰਜਾਬ ਪੁਲਿਸ ਪਹੁੰਚ ਚੁੱਕੀ ਆ। ਸੋ ਦੇਖਦੇ ਹਾਂ ਅੱਗੇ ਕਾਰਵਾਈ ਕੀ ਕਰਦੇ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।